ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਵੱਡਾ ਪੰਥਕ ਇਕੱਠ ਸੱਦਿਆ ਗਿਆ। 18 ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੰਥਕ ਇਕੱਠ ਹੋਏਗਾ। ਦਲ ਖਾਲਸਾ ਦੇ ਵੱਲੋਂ ਇਹ ਵੱਡਾ ਇਕੱਠ ਜੋ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸੱਦਿਆ ਗਿਆ। ਤਾਂ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਦਲ ਖਾਲਸਾ ਦੇ ਵੱਲੋਂ ਇਹ ਪੰਥਕ ਇਕੱਠ ਜਿਹੜਾ ਹੈਗਾ ਸੱਦਿਆ ਗਿਆ, ਕਿਉਂਕਿ ਜੋ ਮੰਗ ਉੱਠੀ, ਐਸਜੀਪੀਸੀ ਦੇ ਵੱਲੋਂ ਮੰਗ ਕੀਤੀ ਗਈ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ। ਤਾਂ ਜੋ ਮੰਗ ਉੱਠੀ, ਇਸ ਮੰਗ ਦੇ ਖਿਲਾਫ ਹੀ ਜਿਹੜਾ ਦਲ ਖਾਲਸਾ ਦੇ ਵੱਲੋਂ ਵੱਡਾ ਪੰਥਕ ਇਕੱਠ ਜੋ ਹੈ 18 ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸੱਦਿਆ ਗਿਆ। ਤਾਂ ਦੁਨੀਆ ਭਰ ਦੀਆਂ ਪੰਥਕ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਵੱਧ ਤੋਂ ਵੱਧ ਇਕੱਤਰਤਾ ਹੋਵੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ 18 ਦਸੰਬਰ ਨੂੰ, ਤਾਂ ਵੱਡੇ ਫੈਸਲੇ ਲਏ ਜਾ ਸਕਦੇ ਨੇ। ਤਾਂ 18 ਦਸੰਬਰ ਨੂੰ ਵੱਡਾ ਪੰਥਕ ਇਕੱਠ ਜੋ ਹੈ ਦਲ ਖਾਲਸਾ ਦੇ ਵੱਲੋਂ ਸੱਦਿਆ ਗਿਆ। ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਇਹ ਇਕੱਠ ਸੱਦਿਆ ਗਿਆ, ਕਿਉਂਕਿ ਨਰਾਇਣ ਸਿੰਘ ਚੌੜਾ ਦੇ ਖਿਲਾਫ ਜੋ ਮੰਗ ਉੱਠੀ ਹੈ ਪੰਥ ਚੋਂ ਛੇਕਣ ਦੀ, ਇਸ ਦੇ ਖਿਲਾਫ ਹੀ ਜਿਹੜਾ ਇਹ ਇਕੱਠ ਸੱਦਿਆ। ਤੇ ਨਾਲ ਹੀ ਜੋ ਨਰਾਇਣ ਸਿੰਘ ਚੌੜਾ ਦੀ ਦਸਤਾਰ ਉਤਾਰੀ ਗਈ ਸੀ ਜਿਸ ਅਕਾਲੀ ਆਗੂ ਦੇ ਵੱਲੋਂ, ਤਾਂ ਉਸ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਹੈ ਦਲ ਖਾਲਸਾ ਦੇ ਵੱਲੋਂ ਕੀਤੀ ਗਈ ਸੀ, ਪਰ ਉਸ ਖਿਲਾਫ ਵੀ ਕੋਈ ਕਾਰਵਾਈ ਨਹੀਂ ਹੋਈ ਹੈ। ਤਾਂ ਇਸ ਸਬੰਧ ਵਿੱਚ ਵੀ ਇਹ ਇਕੱਠ ਜਿਹੜਾ ਗਾ ਉਹ ਸੱਦਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਐਸਜੀਪੀਸੀ ਦੀ ਮੀਟਿੰਗ ਹੋਈ ਸੀ। ਮੀਟਿੰਗ ਤੋਂ ਬਾਅਦ ਪੰਜ ਮੈਂਬਰੀ ਵਫਦ ਹੈ ਜੋ ਐਸਜੀਪੀਸੀ ਦਾ, ਉਹ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰਦਾ ਹੈ, ਤਾਂ ਉੱਥੇ ਮੰਗ ਪੱਤਰ ਦਿੱਤਾ ਜਾਂਦਾ ਹੈ ਜਥੇਦਾਰ ਨੂੰ ਐਸਜੀਪੀਸੀ ਦੇ ਵਫਦ ਦੇ ਵੱਲੋਂ, ਜਿਸ ਦੇ ਵਿੱਚ ਮੰਗ ਕੀਤੀ ਜਾਂਦੀ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਜਾਵੇ। ਤਾਂ ਇਹ ਮੰਗ ਕੀਤੀ ਗਈ ਸੀ। ਉਸ ਤੋਂ ਬਾਅਦ ਹੀ ਦਲ ਖਾਲਸਾ ਦਾ ਵਫਦ ਜਿਹੜਾ ਹੈਗਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਪੁੱਜਦਾ ਹੈ, ਪਰ ਉੱਥੇ ਜਥੇਦਾਰ ਸਾਹਿਬਾਨ ਉਹਨਾਂ ਨੂੰ ਨਹੀਂ ਮਿਲਦੇ, ਜਿਸ ਤੋਂ ਬਾਅਦ ਜਿਹੜਾ ਹੈਗਾ ਸਕੱਤਰੇਤ ਦੇ ਬਾਹਰ ਦਰਵਾਜ਼ੇ ਤੇ ਹੀ ਜਿਹੜਾ ਹੈਗਾ ਮੰਗ ਪੱਤਰ ਚਿਪਕਾ ਕੇ ਦਲ ਖਾਲਸਾ ਦੇ ਆਗੂ ਜਿਹੜੇ ਨੇ ਉਹ ਚਲੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੀ ਇਹ ਮੰਗ ਉੱਠ ਰਹੀ ਹੈ, ਪੰਥ ਚੋਂ ਛੇਕਣ ਦੀ ਮੰਗ ਉੱਠ ਰਹੀ ਹੈ, ਐਸਜੀਪੀਸੀ ਦੇ ਵੱਲੋਂ ਜਿਹੜੀ ਮੰਗ ਉਠਾਈ ਗਈ ਹੈ, ਤਾਂ ਉਸ ਦੇ ਖਿਲਾਫ ਵੀ ਇਹ ਪੰਥਕ ਇਕੱਠ ਜੋ ਹੈ ਦਲ ਖਾਲਸਾ ਦੇ ਵੱਲੋਂ ਸੱਦਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਰਿਮਾਂਡ ਤੇ ਹੈਗੇ ਨੇ ਨਰਾਇਣ ਸਿੰਘ ਚੌੜਾ। ਕੱਲ੍ਹ ਹੀ ਜਿਹੜੀ ਇਹ ਪੇਸ਼ੀ ਹੋਈ ਹੈ, ਅਦਾਲਤ ਵਿੱਚ ਪੇਸ਼ ਕੀਤਾ ਗਿਆ, ਤਾਂ ਤੀਜੀ ਵਾਰ ਉਹਨਾਂ ਨੂੰ ਜਿਹੜੀ ਇਹ 3 ਦਿਨਾਂ ਦਾ ਪੁਲਿਸ ਰਿਮਾਂਡ ਤੇ ਉਹਨਾਂ ਨੂੰ ਭੇਜ ਦਿੱਤਾ ਗਿਆ। ਪਹਿਲਾਂ ਵੀ 6 ਦਿਨ ਪੁੱਛਗਿੱਛ ਹੁੰਦੀ ਹੈ। ਰਿਮਾਂਡ ਖਤਮ ਹੋਣ ਤੋਂ ਬਾਅਦ ਕੱਲ੍ਹ ਉਹਨਾਂ ਨੂੰ ਦੁਬਾਰਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਅਦਾਲਤ ਦੇ ਵਿੱਚ ਵਕੀਲਾਂ ਦੀ ਬਹਿਸ ਹੋਈ ਹੈ। ਦੋਵੇਂ ਤਰ੍ਹਾਂ ਦੀਆਂ ਜਿਹੜੀਆਂ ਵਕੀਲਾਂ ਦੇ ਵਿੱਚ ਬਹਿਸ ਹੋਈ ਸੀ, ਕਿਉਂਕਿ ਐਸਜੀਪੀਸੀ ਤੇ ਪੁਲਿਸ ਦੇ ਵੱਲੋਂ ਇਲਜ਼ਾਮ ਵੀ ਲਾਏ ਗਏ ਸੀ ਕਿ ਜਿਹੜੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਪੂਰੀ ਜਿਹੜੀ ਹੈ ਐਸਜੀਪੀਸੀ ਦੇ ਵੱਲੋਂ ਨਹੀਂ ਦਿੱਤੀ ਗਈ ਸੀ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਵੀ ਆਪਣਾ ਜਿਹੜਾ ਹੈਗਾ ਪੱਖ ਰੱਖਿਆ ਗਿਆ ਸੀ ਕਿ ਅਸੀਂ ਸਹਿਯੋਗ ਦੇਣ ਨੂੰ ਬਿਲਕੁਲ ਤਿਆਰ ਹੈਗੇ ਹਾਂ। ਕੱਲ੍ਹ ਹੀ ਬਹਿਸ ਹੁੰਦੀ, ਕੱਲ੍ਹ ਹੀ ਰਿਮਾਂਡ ਤੇ ਨੇ ਨਰਾਇਣ ਸਿੰਘ ਚੌੜਾ। ਤੁਹਾਨੂੰ ਦੱਸ ਦਈਏ ਕਿ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਤਨਖਾਹ ਲਾਈ ਗਈ ਸੀ, ਧਾਰਮਿਕ ਸਜ਼ਾ ਲਾਈ ਗਈ ਸੀਗੀ ਕਿ ਸੇਵਾਦਾਰ ਦਾ ਚੋਲਾ ਪਾ ਕੇ ਤੁਸੀਂ ਬੈਠਣਾ ਹੈ, ਸੇਵਾਦਾਰ ਦੀ ਜਿਹੜੀ ਸੇਵਾ ਨਿਭਾਉਣੀ ਹੈ, ਤਾਂ ਸੇਵਾ ਜਦੋਂ ਨਿਭਾ ਰਹੇ ਸੀਗੇ, ਬਾਹਰ ਬੈਠੇ ਸੀਗੇ ਸੁਖਬੀਰ ਸਿੰਘ ਬਾਦਲ, ਤਾਂ ਉਸੇ ਦੌਰਾਨ ਜਿਹੜਾ ਹੈਗਾ ਨਰਾਇਣ ਸਿੰਘ ਚੌੜਾ ਦੇ ਵੱਲੋਂ ਜਿਹੜੀ ਗੋਲੀ ਚਲਾਈ ਗਈ ਸੀ। ਹਾਲਾਂਕਿ ਗੋਲੀ ਨਹੀਂ ਸੀ ਲੱਗੀ, ਦੀਵਾਰ ਤੇ ਜਾ ਕੇ ਲੱਗ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਗਾ ਉਹਨਾਂ ਨੂੰ ਫੜ ਲਿਆ ਜਾਂਦਾ ਨਰਾਇਣ ਸਿੰਘ ਚੌੜਾ ਨੂੰ, ਤਾਂ ਉਸੇ ਦੌਰਾਨ ਖਿੱਚ ਧੂਹ ਦੇ ਵਿੱਚ ਜਿਹੜੀ ਹੈ ਪੱਗ ਦਸਤਾਰ ਵੀ ਉਤਰੀ ਸੀ, ਇੱਕ ਅਕਾਲੀ ਆਗੂ ਦੇ ਵੱਲੋਂ ਜਿਹੜੀ ਹੈ ਦਸਤਾਰ ਉਤਾਰੀ ਗਈ ਸੀ। ਤਾਂ ਇਸ ਨੂੰ ਲੈ ਕੇ ਵੀ ਜਿਹੜਾ ਗਾ ਦਲ ਖਾਲਸਾ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਦਸਤਾਰ ਜਿਹੜੀ ਉਤਾਰੀ ਗਈ ਸੀ ਨਰਾਇਣ ਸਿੰਘ ਚੌੜਾ ਦੀ, ਤਾਂ ਉਸ ਅਕਾਲੀ ਆਗੂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਹੋਵੇ। ਹਾਲਾਂਕਿ ਇਹ ਮੰਗ ਪੱਤਰ ਜਿਹੜਾ ਗਾ ਜਥੇਦਾਰ ਸਾਹਿਬਾਨ ਨੂੰ ਦੇਣਾ ਸੀਗਾ। ਦਲ ਖਾਲਸਾ ਨੇ ਕੁਝ ਦਿਨ ਪਹਿਲਾਂ ਹੀ ਗਏ ਸੀਗੇ, ਪਰ ਉੱਥੇ ਕੋਈ ਨਹੀਂ ਸੀ ਮੌਜੂਦ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਦੇ ਬਾਹਰ ਹੀ ਮੰਗ ਪੱਤਰ ਜਿਹੜਾ ਚਿਪਕਾ ਕੇ ਦਲ ਖਾਲਸਾ ਦੇ ਆਗੂ ਜਿਹੜੇ ਨੇ ਵਾਪਸ ਆ ਗਏ ਸੀ। ਤਾਂ ਹੁਣ ਵੱਡਾ ਇਕੱਠ 18 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਉੱਪਰ ਜਿਹੜਾ ਉਹ ਸੱਦਿਆ ਗਿਆ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਐਸਜੀਪੀਸੀ ਦੀ ਇਕੱਤਰਤਾ ਹੋਈ ਸੀਗੀ। ਉੱਥੇ ਇਕੱਤਰਤਾ ਦੇ ਵਿੱਚ ਜਿਹੜਾ ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਪੰਜ ਮੈਂਬਰੀ ਵਫਦ ਜਿਹੜਾ ਹੈਗਾ ਉਹ ਮਿਲਿਆ ਸੀਗਾ ਜਥੇਦਾਰ ਸਾਹਿਬਾਨ ਨੂੰ, ਜਿਸ ਦੇ ਵਿੱਚ ਮੰਗ ਕੀਤੀ ਗਈ ਕਿ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਹੈਗਾ ਪੰਥ ਦੇ ਵਿੱਚੋਂ ਛੇਕਿਆ ਜਾਵੇ। ਪਰ ਉਸ ਤੋਂ ਬਾਅਦ ਦਲ ਖਾਲਸਾ ਜਿਹੜਾ ਹੈਗਾ ਇਸ ਮੰਗ ਦੇ ਖਿਲਾਫ ਹੁਣ ਇਕੱਠਾ ਹੋ ਰਿਹਾ ਹੈ। 18 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੱਡਾ ਪੰਥਕ ਇਕੱਠ ਹੋਏਗਾ। ਦੁਨੀਆ ਭਰ ਦੀਆਂ ਜਥੇਬੰਦੀਆਂ ਨੂੰ ਜਿਹੜਾ ਪੰਥਕ ਜਥੇਬੰਦੀਆਂ ਨੂੰ ਸੁਨੇਹਾ ਭੇਜ ਦਿੱਤਾ ਗਿਆ ਹੈ, ਸੱਦਾ ਦੇ ਦਿੱਤਾ ਗਿਆ, ਵੱਡੀ ਇਕੱਤਰਤਾ ਹੋਏਗੀ 18 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਪੰਥਕ ਇਕੱਠ ਹੋਏਗਾ। ਉਹਨਾਂ ਦੇ ਖਿਲਾਫ ਜੋ ਪੰਥ ਚੋਂ ਛੇਕਣ ਦੀ ਮੰਗ ਉੱਠੀ, ਉਸ ਦੇ ਖਿਲਾਫ ਇਹ ਜਿਹੜਾ ਗਾ ਇਕੱਠ ਹੋਏਗਾ। ਤੇ ਨਾਲ ਜਿਹੜੀ ਉਹਨਾਂ ਦੀ ਦਸਤਾਰ ਉਤਾਰੀ ਗਈ ਹੈ, ਜਿਸ ਦੇ ਵੱਲੋਂ ਉਤਾਰੀ ਗਈ ਸੀ, ਉਸ ਅਕਾਲੀ ਆਗੂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਇਸ ਦੇ ਖਿਲਾਫ ਵੀ ਜਿਹੜਾ ਗਾ ਪੰਥਕ ਇਕੱਠ ਹੋਏਗਾ। ਤਾਂ ਵੱਡੇ ਫੈਸਲੇ ਇਸ ਇਕੱਠ ਦੇ ਵਿੱਚ ਜਿਹੜੇ ਨੇ ਲਏ ਜਾ ਸਕਦੇ ਨੇ। ਤਾਂ ਬੜੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਹੜੀ ਹੈ 18 ਦਸੰਬਰ ਦੀ 30 ਤਰੀਕ ਹੈ ਜਿਹੜੀ ਦਲ ਖਾਲਸਾ ਦੇ ਵੱਲੋਂ ਮੁਕੱਰਰ ਕੀਤੀ ਗਈ ਹੈ ਕਿ 18 ਦਸੰਬਰ ਨੂੰ ਜਿਹੜੀ ਤੈਅ ਕੀਤੀ ਗਈ ਦਲ ਖਾਲਸਾ ਦੇ ਵੱਲੋਂ ਕਿ ਵੱਡਾ ਇਕੱਠ, ਵੱਡਾ ਪੰਥਕ ਇਕੱਠ ਜਿਹੜਾ ਹੋਏਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ 18 ਦਸੰਬਰ ਨੂੰ ਹੋਏਗਾ। ਕੀ ਅਹਿਮ ਫੈਸਲੇ ਲਏ ਜਾਣਗੇ, ਤਾਂ ਇਹ ਜ਼ਰੂਰ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦੇ ਫੈਸਲੇ ਦਲ ਖਾਲਸਾ ਦੇ ਵੱਲੋਂ ਜਿਹੜੇ ਲਏ ਗਏ ਨੇ। ਫਿਲਹਾਲ ਮੁਕੱਰਰ ਕੀਤੀ ਗਈ ਹੈ ਤਰੀਕ 18 ਦਸੰਬਰ ਦੀ, ਪੰਥਕ ਇਕੱਠ ਜਿਹੜਾ ਚੌੜੇ ਦੇ ਹੱਕ ਦੇ ਵਿੱਚ ਪੰਥਕ ਇਕੱਠ ਹੋਣ ਜਾ ਰਿਹਾ ਹੈ।